ਸੋਲਾਂ ਸਤੰਬਰ ਚੌਵੀ ਦਿਨ ਸੋਮਵਾਰ ਚੰਨ ਪਰਦੇਸੀ ਹੈਲਪਿੰਗ ਗਰੁੱਪ ਟਰੱਸਟ ਦੇ ਪੰਜਵੇਂ ਪ੍ਰੋਜੈਕਟ ਚੰਨ ਪਰਦੇਸੀ ਮੁਫਤ ਸਿਲਾਈ ਸੈਂਟਰ ਦਾ ਉਦਘਾਟਨ ਉੱਘੇ ਸਮਾਜ ਸੇਵਕ ਗੁਰਵਿੰਦਰ ਸੋਨੀ ਫਾਊਂਡਰ ਸਰਬੱਤ ਦਾ ਭਲਾ ਹੈਂਡੀਕੈਪ ਭਲਾਈ ਸੇਵਾ ਸੁਸਾਇਟੀ ਨੇ ਰੀਬਨ ਕੱਟ ਕੇ ਕੀਤਾ। ਅੱਜ ਇਸ ਉਦਘਾਟਨ ਸਮਾਰੋਹ ਦੀ ਸ਼ਾਨ ਨੂੰ ਚਾਰ ਚੰਨ ਲਗਾਉਣ ਲਈ ਕੰਵਰ ਬੀਰ ਸਿੰਘ ਰਾਏ ਨੇ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕਰ ਜੋਤ ਪ੍ਰਚੰਡ ਕਰਨ ਦੀ ਰਸਮ ਅਦਾ ਕੀਤੀ। ਇਸ ਮੌਕੇ ਸੋਨੀ ਅਤੇ ਰਾਏ ਨੇ ਕਿਹਾ, ਸਮਾਜਿਕ ਖੇਤਰ ਵਿੱਚ ਨਾਗਪਾਲ ਪਰਿਵਾਰ ਦਾ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਕਿ ਚੰਨ ਪਰਦੇਸੀ ਹੈਲਪਿੰਗ ਟਰੱਸਟ ਦੇ ਜਰੀਏ ਜਿੱਥੇ ਇਹ ਪਰਿਵਾਰ ਪਿਛਲੇ ਛੱਬੀ ਤੋਂ ਸਤਾਈ ਮਹੀਨਿਆਂ ਤੋਂ ਦਵਾਈਆਂ ਦੇ ਖੇਤਰ ਵਿੱਚ ਵੱਡੀਆਂ ਸੇਵਾਵਾਂ ਦੇ ਰਹੇ ਹਨ, ਉੱਥੇ ਸਾਡੀਆਂ ਧੀਆਂ ਭੈਣਾਂ ਨੂੰ ਆਤਮ ਨਿਰਭਰ ਬਣਾਉਣ ਦਾ ਬੀੜਾ ਚੁੱਕ ਕੇ ਅੱਜ ਇਸ ਸਿਲਾਈ ਸੈਂਟਰ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾ ਸਿਰਫ ਚੰਨ ਪਰਦੇਸੀ ਟਰੱਸਟ ਨੇ ਜ਼ਿਲ੍ਹੇ ਦਾ ਸਿਰ ਉੱਚਾ ਚੁੱਕਿਆ, ਸਗੋਂ ਸਮਾਜ ਸੇਵਾ ਦੇ ਖੇਤਰ ਨੂੰ ਇੱਕ ਨਵੀਂ ਸੇਧ ਦੇਣ ਦੀ ਕੋਸ਼ਿਸ਼ ਵੀ ਕੀਤੀ ਹੈ। ਨਾਗਪਾਲ ਜੀ ਨੇ ਦੱਸਿਆ ਕਿ ਉਹਨਾਂ ਵੱਲੋਂ ਛੇ ਬੈੱਡ ਦਾ ਮੁਫਤ ਹਸਪਤਾਲ ਬਣਾਉਣ ਦਾ ਵਿਚਾਰ ਹੈ, ਜਿਸ ਲਈ ਅਸੀਂ ਹਰ ਤਰ੍ਹਾਂ ਨਾਲ ਇਹਨਾਂ ਦੇ ਨਾਲ ਹਾਂ। ਜੋ ਵੀ ਸੇਵਾ ਇਹ ਸਾਡੇ ਜੁੰਮੇ ਲਗਾਉਣਗੇ, ਅਸੀਂ ਦਿਲ ਤੋਂ ਸਾਥ ਦੇਵਾਂਗੇ। ਇਸ ਮੌਕੇ ਹਾਜੀ ਬਾਬਾ ਦਿਲਸ਼ਾਦ, ਭਾਈ ਬਲਕਾਰ ਸਿੰਘ ਫੌਜੀ, ਗੁਰਵਿੰਦਰ ਸਿੰਘ ਸੋਹੀ, ਜਾਗੋ ਐਨ ਜੀ ਓ ਟਰੱਸਟ ਦੇ ਮੀਡੀਆ ਇੰਚਾਰਜ ਆਕਾਸ਼ਦੀਪ, ਬਲਬੀਰ ਸਿੰਘ ਸੋਢੀ, ਗੁਰਮੀਤ ਸਿੰਘ ਰੁੜਕੀ, ਹਰਵਿੰਦਰ ਵਿੱਕੀ ਨੇ ਵੀ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਮੌਕੇ ਚੰਦਰ ਨਾਗਪਾਲ ਸੰਸਥਾਪਕ ਚੰਨ ਪਰਦੇਸੀ ਟਰੱਸਟ ਅਤੇ ਪੂਨਮ ਨਾਗਪਾਲ ਟਰੱਸਟੀ ਅਤੇ ਇੰਚਾਰਜ ਸਿਲਾਈ ਸੈਂਟਰ ਪ੍ਰੋਜੈਕਟ ਨੇ ਸਾਰਿਆਂ ਮਹਿਮਾਨਾਂ ਅਤੇ ਭੈਣ ਸਰੋਜ ਮਹਿਰਾ ਸਿਲਾਈ ਟ੍ਰੇਨਰ ਦਾ ਇਸ ਸਮਾਰੋਹ ਨੂੰ ਸਫਲ ਬਣਾਉਣ ਲਈ ਧੰਨਵਾਦ ਕੀਤਾ ਅਤੇ ਕਿਹਾ ਕਿ ਇਹ ਸਭ ਸਾਡਾ ਉਪਰਾਲਾ ਮਾਤਰ ਹੈ, ਇਸ ਦੇ ਪਿੱਛੇ ਜਿੱਥੇ ਸਾਡੀ ਟੀਮ ਦਾ ਹੱਥ ਹੈ, ਉੱਥੇ ਇਹਨਾਂ ਪ੍ਰੋਜੈਕਟਾਂ ਨੂੰ ਨੇਪਰੇ ਚੜਾਉਣ ਦੇ ਲਈ ਸਾਡੇ ਦਾਨਵੀਰ ਭੈਣ ਭਰਾਵਾਂ ਦਾ ਵੱਡਾ ਯੋਗਦਾਨ ਹੈ, ਜੋ ਪਰਦੇ ਪਿੱਛੇ ਰਹਿ ਕੇ ਸਾਨੂੰ ਮਾਲੀ ਤੌਰ ਤੇ ਆਪਣੀ ਨੇਕ ਕਮਾਈ ਵਿੱਚੋਂ ਦਾਨ ਕੱਢ ਕੱਢ ਕੇ ਸਾਡੇ ਸਮਾਜ ਸੇਵਾ ਦੇ ਹੌਸਲੇ ਨੂੰ ਸਦਾ ਪ੍ਰਫੁੱਲਤ ਕਰਦੇ ਰਹਿੰਦੇ ਹਨ। ਅਸੀਂ ਸਾਰਿਆਂ ਦੇ ਸਦੈਵ ਰਿਣੀ ਹਾਂ, ਜਿਸ ਦੀ ਵਜ੍ਹਾ ਨਾਲ ਸਾਨੂੰ ਇਹ ਰੱਬ ਰੂਪੀ ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਨਾਗਪਾਲ ਨੇ ਦੱਸਿਆ ਕਿ ਸਾਡਾ ਹਸਪਤਾਲ ਦਾ ਪ੍ਰੋਜੈਕਟ ਵੀ ਨਿਰੰਤਰ ਜਾਰੀ ਹੈ, ਜੋ ਕਿ ਪਿੱਛੇ ਉਹਨਾਂ ਦੀ ਸਿਹਤ ਦੇ ਕਾਰਨ ਕੁਝ ਢਿੱਲਾ ਪੈ ਗਿਆ ਸੀ, ਪਰੰਤੂ ਇਸ ਪ੍ਰੋਜੈਕਟ ਮਗਰੋਂ ਹਸਪਤਾਲ ਦੀ ਜ਼ਮੀਨ ਲਈ ਕੰਮ ਤੇਜ਼ੀ ਨਾਲ ਸ਼ੁਰੂ ਕੀਤਾ ਜਾਵੇਗਾ। ਉਹਨਾਂ ਕਿਹਾ, ਵੱਡੀ ਖੁਸ਼ੀ ਉਸ ਦਿਨ ਹੋਵੇਗੀ ਜਿਸ ਦਿਨ ਸਿਲਾਈ ਸਿੱਖਣ ਵਾਲੀਆਂ ਨੂੰ ਕਿਸੇ ਵੱਡੇ ਅਧਿਕਾਰੀ ਹੱਥੋਂ ਸਰਟੀਫਿਕੇਟ ਵੰਡੇ ਜਾਣਗੇ।
ਬਹੁਤ ਚੰਗਾ ਲੱਗਿਆ ਜੀ ਇੱਥੇ ਆ ਕੇ। ਚੰਨ ਪਰਦੇਸੀ ਹੈਲਪਿੰਗ ਗਰੁੱਪ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਗਿਆ ਹੈ, ਅੱਜ ਸਿਲਾਈ ਸੈਂਟਰ ਦਾ ਅ, ਉਦਘਾਟਨ ਕੀਤਾ ਹੈ ਤੇ ਮੈਂ ਇਸ ਮੌਕੇ ਤੇ ਵਧਾਈ ਵੀ ਦਿੰਦਾ ਕਿ ਇੰਨਾ ਵਧੀਆ ਉੱਦਮ ਕਰਕੇ ਬਹੁਤ ਹੀ ਵਧੀਆ ਸਮਾਜ 'ਚ ਇਹ ਆਪਣਾ ਯੋਗਦਾਨ ਪਾ ਰਹੇ ਨੇ। ਇਹ ਚਾਨਣ ਮੁਨਾਰਾ ਨੇ ਸਾਡੇ ਸਮਾਜ ਲਈ, ਕਿਉਂਕਿ ਜਿਹੜੇ ਸਮਾਜ 'ਚ ਐਵੇਂ ਦੇ ਜੇ ਕੰਮ ਹੁੰਦੇ ਰਹਿਣਗੇ, ਇਹੀ ਇੱਕ ਸਾਡੇ ਸਮਾਜ ਦਾ, ਪੰਜਾਬੀ ਸਮਾਜ ਦਾ ਧੁਰਾ ਹੈ। ਕਿਉਂਕਿ ਇਹ ਆਪਾਂ ਦੇਖਦੇ ਹਾਂ ਬਾਕੀ ਦੁਨੀਆ 'ਚ ਵੀ, ਆਪਾਂ ਜਦ ਕਰੋਨਾ ਵਰਗੀ ਮਹਾਮਾਰੀ ਆਈ, ਪੰਜਾਬੀਆਂ ਨੇ ਇਹ ਗੱਲ ਦਿਖਾਈ ਦੁਨੀਆ ਨੂੰ ਕਿ ਅਸੀਂ ਸਾਂਝੇ ਕੰਮਾਂ ਲਈ ਜਾਣੇ ਜਾਂਦੇ ਹਾਂ, ਕਿਉਂਕਿ ਆਪਾਂ ਹੋਰ ਇਸ ਜਿਹੀ ਕੋਈ ਕਿਤੇ ਆਪਾਂ ਨੂੰ ਮਿਸਾਲ ਨਹੀਂ ਮਿਲਦੀ ਜਿੱਥੇ ਇਸ ਲੈਵਲ ਤੇ ਕੰਮ ਹੋ ਰਹੇ ਹੋਣ। ਤਾਂ ਮੈਂ ਵਧਾਈ ਦਿੰਦਾ, ਅੱਗੇ ਤੋਂ ਆਸ਼ਾ ਕਰਦਾ ਕਿ ਇਹ ਹੋਰ ਵੀ ਉੱਦਮ ਕਰਕੇ ਹੋਰ ਵੀ ਵਧੀਆ ਕੰਮ ਕਰਨ।
ਅੱਜ ਚੰਨ ਪਰਦੇਸੀ ਹੈਲਪਿੰਗ ਗਰੁੱਪ ਦੇ ਵੱਲੋਂ ਜੋ ਕਿ ਫ੍ਰੀ ਸਿਲਾਈ ਸੈਂਟਰ ਦੀ ਸ਼ੁਰੂਆਤ ਕੀਤੀ ਗਈ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਅੱਜ ਅਸੀਂ ਵੀ ਆਪਣੀ ਸੰਸਥਾ ਦੇ ਵੱਲੋਂ ਇਸ ਮਹਾਨ ਉਪਰਾਲੇ ਦੇ ਵਿੱਚ ਆਪਣੀ ਛੋਟੀ ਜਿਹੀ ਹਾਜ਼ਰੀ ਲਗਵਾਉਣ ਦੇ ਲਈ ਪਹੁੰਚੇ ਹਾਂ। ਸੋ ਸਾਰੀ ਸਾਧ ਸੰਗਤ ਦਾ, ਚੰਨ ਪਰਦੇਸੀ ਹੈਲਪਿੰਗ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਵਾਹਿਗੁਰੂ ਜੀ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਇਸੇ ਤਰ੍ਹਾਂ ਇਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਪਹੁੰਚੇ ਜੀ ਚੰਨ ਪਰਦੇਸੀ ਹੈਲਪ ਗਰੁੱਪ ਅ, ਦੇ ਵੱਲੋਂ ਇੱਕ ਸ- ਜਿਹੜਾ ਫ੍ਰੀ ਸਿਲਾਈ ਸੈਂਟਰ ਬੀਬੀਆਂ ਦੇ ਲਈ, ਜਿਹੜੀਆਂ ਲੋੜਵੰਦ ਬੀਬੀਆਂ ਨੇ, ਉਹਨਾਂ ਨੂੰ ਉਹਨਾਂ ਦੀ ਅ, ਜਿਹੜੀ ਇਨਕਮ ਦੇ ਵਿੱਚ, ਤਾਂ ਕਿ ਉਹ ਆਪਣੇ ਪਰਿਵਾਰ ਦਾ ਹੱਥ ਵਟਾ ਸਕਣ, ਇੱਕ ਅਰਨਿੰਗ ਮੈਂਬਰ ਬਣ ਸਕਣ, ਕਿ ਨਾ ਕੇਵਲ ਹਾਊਸ ਵਾਈਫ ਹੋ ਕੇ ਹੀ ਰਹਿ ਜਾਣ, ਉਹ ਵੀ ਆਪਣਾ ਜਿਹੜਾ ਟੈਲੈਂਟ ਹੈ ਅ, ਉਹਨੂੰ ਬਾਹਰ ਕੱਢਣ ਔਰ ਕੁਛ ਨਾ ਕੁਛ ਅਰਨ ਵੀ ਕਰਨ, ਨਾਲ ਆਪਣੇ ਬੱਚਿਆਂ ਦਾ, ਪਰਿਵਾਰ ਦਾ ਜਿਹੜਾ ਖਰਚਾ ਉਹ ਵੀ ਚਲਾ ਸਕਣ। ਅ, ਬਹੁਤ ਵਧੀਆ ਉਪਰਾਲਾ ਹੈ ਜੀ ਜਿਹੜਾ ਇਹ, ਔਰ ਅਸੀਂ ਅ- ਦਿਲੋਂ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਅ, ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਹੋਰ ਵੀ ਇਸ ਤਰ੍ਹਾਂ ਦੇ ਉਪਰਾਲੇ, ਜਿੱਦਾਂ ਕਿ ਇਹ ਨਾਲ ਪਹਿਲਾਂ ਦਵਾਈਆਂ ਦਾ ਜਿਹੜਾ ਮੁਫਤ ਇੱਕ ਜਿਹੜਾ ਅ, ਇਹਨਾਂ ਨੇ ਸੈਟਅਪ ਕੀਤਾ ਹੋਇਆ ਹੈ ਤੇ ਉਹ ਵੀ ਅ, ਹੈ, ਤੇ ਹੋਰ ਵੀ ਅੱਗੇ ਹਸਪੀਟਲ ਬਣਾਉਣ ਦੀ ਸੋਚ ਰੱਖ ਰਹੇ ਨੇ। ਸੋ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਅ, ਜੋ ਵੀ ਇਹ ਨੇਕ ਇੱਛਾਵਾਂ ਇਹ ਸੰਸਥਾ ਲੈ ਕੇ ਚੱਲ ਰਹੀ ਹੈ, ਟੀਮ ਲੈ ਕੇ ਚੱਲ ਰਹੀ ਹੈ, ਸੋ ਗੁਰੂ ਸਾਹਿਬ ਸਹਾਈ ਹੋਣ ਔਰ ਇਹਨਾਂ ਦੀਆਂ ਸਾਰੀਆਂ ਇੱਛਾਵਾਂ ਨੇ ਜਿਹੜੀਆਂ ਪੂਰੀਆਂ ਹੋਣ। ਅ, ਪ੍ਰਮਾਤਮਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਰ ਸੇਵਾ ਨਾਰਾਇਣ ਸੇਵਾ। ਛੇ ਜੁਲਾਈ ਦੋ ਹਜ਼ਾਰ ਬਾਈ ਤੋਂ ਇੱਕ ਛੋਟਾ ਜਿਹਾ ਉਪਰਾਲਾ ਦਸ ਵੱਲੋਂ ਕੀਤਾ ਗਿਆ। ਇੱਕ ਸੰਸਥਾ ਬਣਾਈ ਗਈ ਚੰਨ ਪਰਦੇਸੀ ਹੈਲਪਿੰਗ ਗਰੁੱਪ। ਚੰਨ ਪਰਦੇਸੀ ਹੈਲਪਿੰਗ ਗਰੁੱਪ ਵੱਧਦੇ ਵੱਧਦੇ ਚੰਨ ਪਰਦੇਸੀ ਹੈਲਪਿੰਗ ਗਰੁੱਪ ਟਰਸਟ ਦੇ ਰੂਪ ਵਿੱਚ ਤਬਦੀਲ ਹੋ ਗਈ ਅਤੇ ਸ਼ੁਰੂ ਕੀਤਾ ਸੀ ਅਸੀਂ ਮੱਲਮ ਪੱਟੀ ਤੋਂ, ਫਿਰ ਛੇ ਦਵਾਈਆਂ ਤੋਂ ਸ਼ੁਰੂਆਤ ਕੀਤੀ। ਅੱਜ ਇੱਕ ਸੌ ਸੱਠ ਤੋਂ ਵੱਧ ਦਵਾਈਆਂ ਸਾਡੇ ਕੋਲ ਉਪਲਬਧ ਨੇ ਤੇ ਸਾਡੇ ਕੋਲ ਰੋਜ਼ਾਨਾ ਡਾਕਟਰ ਬੈਠਦੇ ਨੇ। ਪੰਜ ਦਿਨ ਸਾਡੇ ਕੋਲ ਗਾਇਨੀ ਦੇ ਡਾਕਟਰ ਵੀ ਆਉਂਦੇ ਨੇ ਅਤੇ ਸਾਰੀਆਂ ਦਵਾਈਆਂ ਫ੍ਰੀ ਨੇ। ਲੈਬੋਰਟਰੀ ਵੀ ਬਣਾਈ ਅਸੀਂ, ਕੋਸ਼ਿਸ਼ ਕੀਤੀ, ਛੋਟਾ ਜਿਹਾ ਉਪਰਾਲਾ, ਇੱਕ ਹਜ਼ਾਰ ਇੱਕ ਦਸੰਬਰ ਦੋ ਹਜ਼ਾਰ ਬਾਈ ਨੂੰ ਹੀ ਸ਼ੁਰੂਆਤ ਕੀਤੀ। ਇੱਕ ਲੈਬੋਰਟਰੀ ਬਣਾਈ ਚੰਨ ਪਰਦੇਸੀ ਹੈਲਪਿੰਗ ਗਰੁੱਪ, ਚੰਨ ਪਰਦੇਸੀ ਫ੍ਰੀ ਮੈਡੀਕਲ ਕਲੀਨਿਕਲ ਲੈਬੋਰਟਰੀ।
ਸੋ ਉਸ ਦੇ ਵਿੱਚ ਇਤਫਾਕ ਨਾਲ ਅੱਜ ਸਾਡੇ ਕੋਲ ਕੋਈ ਟੈਕਨੀਸ਼ੀਅਨ ਨਹੀਂ ਹੈ। ਅਸੀਂ ਬੜੀ ਜ਼ਬਰਦਸਤੀ ਨਾਲ, ਬੜੀ ਮਜਬੂਰੀ ਦੇ ਵਿੱਚ ਗੁਜ਼ਾਰਾ ਕਰ ਰਹੇ ਹਾਂ, ਪਰ ਜੋ ਟੈਸਟ ਨੇ ਉਹ ਬਾਹਰੋਂ ਕਰਵਾਏ ਜਾਂਦੇ ਨੇ ਪੰਜਾਹ ਪਰਸੈਂਟ ਚਾਰਜ ਦੇ ਉੱਤੇ। ਤੇ ਉਸ ਤੋਂ ਇਲਾਵਾ ਬਹੁਤ ਟਾਈਮ ਤੋਂ ਇੱਕ ਇੱਛਾ ਸੀਗੀ ਕਿ ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ, ਬਜ਼ੁਰਗ ਜਾਂ ਲੜਕੀਆਂ ਆਪਣਾ ਕੰਮ ਨਹੀਂ ਕੋਈ ਜਾਣਦੀਆਂ, ਕੋਈ ਉਹਨਾਂ ਕੋਲ ਹੁਨਰ ਨਹੀਂ ਹੈਗਾ, ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਕਰਨ ਦੇ ਲਈ, ਉਹਨਾਂ ਨੂੰ ਆਪਣੇ ਪੈਰਾਂ ਦੇ ਉੱਤੇ ਆਤਮ ਨਿਰਭਰ ਕਰਨ ਦੇ ਲਈ ਇੱਕ ਛੋਟਾ ਜਿਹਾ ਉਪਰਾਲਾ ਸੋਚਿਆ ਸੀਗਾ ਸਿਲਾਈ ਸੈਂਟਰ ਦਾ, ਜੋ ਅੱਜ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਅੱਜ ਕਰਨਵੀਰ ਸਿੰਘ ਜੀ, ਜੋ ਕਿ ਐਮਐਲਏ ਲਖਵਿੰਦਰ ਲਖਵੀਰ ਸਿੰਘ ਰਾਏ ਜੀ ਦੇ ਭਤੀਜਾ ਲਖਵਿੰਦਰ ਸਿੰਘ ਰਾਏ ਵੱਲੋਂ, ਲਖਵੀਰ ਸਿੰਘ ਜੀ ਰਾਏ ਵੱਲੋਂ ਸਪੈਸ਼ਲ ਤੌਰ ਤੇ ਆਪਣੀ ਗੈਰ ਹਾਜ਼ਰੀ 'ਚ ਉਹਨਾਂ ਨੂੰ ਭੇਜਿਆ ਗਿਆ। ਅਸੀਂ ਉਹਨਾਂ ਦੇ ਵੀ ਧੰਨਵਾਦ ਕਰਦੇ ਹਾਂ। ਤੇ ਸਾਡੇ ਵਿਚਕਾਰ ਬਹੁਤ ਵੱਡੇ ਸਮਾਜ ਸੇਵੀ ਗੁਰਵਿੰਦਰ ਸਿੰਘ ਸੋਨੀ ਜੀ, ਜੋ ਕਿ ਸਰਬੱਤ ਦਾ ਭਲਾ ਹੈਂਡੀਕੈਪ ਭਲਾਈ ਸੇਵਾ ਦੀ ਫਾਊਂਡਰ ਨੇ ਤੇ ਲੰਬੇ ਸਮੇਂ ਤੋਂ ਇੱਕ ਸੇਵਾ ਨਿਭਾ ਰਹੇ ਨੇ, ਬਹੁਤ ਸਾਰੇ ਜ਼ਰੂਰਤਮੰਦਾਂ ਦੀ ਮਦਦ ਹਰ ਸਮੇਂ ਕੀਤੀ ਜਾਂਦੀ ਹੈ ਉਹਨਾਂ ਵੱਲੋਂ। ਹੁਣ ਵੀ ਉਹਨਾਂ ਦਾ ਇੱਕ ਵਿਸ਼ੇਸ਼ ਸੰਦੇਸ਼ ਹੈ। ਪਰਸੋਂ ਵੀ ਮੈਂ ਜਦੋਂ ਉਹਨਾਂ ਨੂੰ ਇਨਵਾਈਟ ਕਰਨ ਦੇ ਲਈ ਗਿਆ, ਉਹਨਾਂ ਨੇ ਵਿਸ਼ੇਸ਼ ਕਰਕੇ ਕਿਹਾ ਕਿ ਨਾਗਪਾਲ ਜੀ, ਲੋਕਾਂ ਨੂੰ ਦੱਸੋ, ਜਿਸ ਦੀ ਕਿਸੇ ਦੀ ਲੱਤ ਕੱਟੀ ਹੋਈ ਹੋਵੇ, ਇੱਕ ਲੱਤ ਕੱਟੀ ਹੋਵੇ ਜਾਂ ਦੋ ਲੱਤਾਂ ਕੱਟੀਆਂ ਹੋਣ, ਉਹਨਾਂ ਦੀਆਂ ਲੱਤਾਂ ਲਗਵਾਉਣ ਦਾ ਉਪਰਾਲਾ ਅਸੀਂ ਕਰ ਰਹੇ ਹਾਂ, ਰਜਿਸਟ੍ਰੇਸ਼ਨ ਸ਼ੁਰੂ ਹੈ। ਤੇ ਉਹ ਲੱਤਾਂ ਦੇ ਅਸੀਂ ਗੱਲ ਕਰੀਏ ਨੱਬੇ ਹਜ਼ਾਰ ਦੇ ਕਰੀਬ ਦੋ ਲੱਤਾਂ ਪੈਂਦੀਆਂ ਨੇ, ਪਰ ਉਹਨਾਂ ਵੱਲੋਂ ਇਹ ਸੇਵਾ ਬਿਲਕੁਲ ਫ੍ਰੀ ਕੀਤੀ ਜਾ ਸਕਦੀ ਹੈ। ਉਹ ਸਾਨੂੰ ਮਿਲ ਸਕਦੇ ਨੇ ਜਾਂ ਧੁੰਦੇ ਵਿਖੇ ਗੁਰਵਿੰਦਰ ਸਿੰਘ ਜੀ ਨੂੰ ਮਿਲ ਸਕਦੇ ਨੇ, ਸੋਨੀ ਜੀ ਨੂੰ। ਸੋ ਇਹਨਾਂ ਦਾ ਵੀ ਇੱਥੇ ਆਇਆ ਜੀ ਆਇਆਂ ਨੂੰ ਕਹਿੰਦੇ ਹਾਂ। ਉਸ ਦੇ ਨਾਲ ਇਹਨਾਂ ਦੇ ਨਾਲ ਆਏ ਨੇ ਸਰਦਾਰ ਬਲਕਾਰ ਸਿੰਘ ਜੀ ਬਦੌਛੀ ਵਾਲੇ, ਜੋ ਕਿ ਬਹੁਤ ਉੱਘੇ ਸਮਾਜ ਸੇਵੀ ਨੇ। ਉਹ ਪਾਲ ਖਰੋੜ ਜੀ ਦੇ ਨਾਲ ਲਸ਼ਕਾਣੇ ਵਿਖੇ ਵੀ ਸੇਵਾ ਕਰਦੇ ਨੇ, ਦੁੱਖ ਨਿਵਾਰਨ ਸਾਹਿਬ ਵੀ ਸੇਵਾ ਕਰਦੇ ਨੇ। ਸਾਡੇ ਵੀਰ ਕਮਲ ਜੀ ਦੇ ਨਾਲ ਮੱਲਮ ਪੱਟੀ ਦੀ ਸੇਵਾ ਵੀ ਪਟਿਆਲੇ ਵਿਖੇ ਕਰਵਾਉਂਦੇ ਨੇ। ਸੋ ਅਸੀਂ ਉਸ ਦੇ ਨਾਲ ਜਿਹੜੇ ਅੱਜ ਸਾਡੇ ਹੋਰ ਸਮਾਜ ਸੇਵੀ ਨੇ ਗੁਰਵਿੰਦਰ ਸਿੰਘ ਸੋਹੀ ਜੀ, ਜੋ ਕਿ ਸ਼ਹਿਰ ਦੀ ਜਾਨੀ ਮਾਨੀ ਹਸਤੀ ਨੇ, ਜਾਗੋ ਦੇ ਫਾਊਂਡਰ ਨੇ, ਉਹਨਾਂ ਦਾ ਵੀ ਇੱਥੇ ਆਇਆ ਜੀ ਆਇਆਂ ਕਹਿੰਦੇ ਹਾਂ। ਅੱਜ ਉਹਨਾਂ ਨੇ ਸਾਡੇ ਇੱਕ ਨਿੱਕੇ ਜਿਹੇ ਬੁਲਾਵੇ ਤੇ ਇੱਥੇ ਆ ਕੇ ਸਾਡਾ ਮਾਣ ਵਧਾਇਆ, ਕੁੜੀਆਂ ਨੂੰ ਹੌਸਲਾ ਦਿੱਤਾ ਕਿ ਉਹ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ। ਉਸ ਦੇ ਨਾਲ ਸਾਡੇ ਹਰ ਮਹੀਨੇ ਜੋ ਪਹੁੰਚਦੇ ਨੇ ਸਾਡੇ ਕੋਲ ਸਾਡੇ ਦਾਨੀ ਸੱਜਣ ਹਾਜੀ ਬਾਬਾ ਦਿਲਸ਼ਾਦ ਜੀ, ਜਿਨ੍ਹਾਂ ਨੇ ਵੈਸੇ ਤਾਂ ਅਠਾਰਾਂ ਉੱਨੀ ਤਰੀਕ ਨੂੰ ਆਉਣਾ ਸੀ, ਪਰ ਉਹਨਾਂ ਨੂੰ ਵੀ ਟਾਈਮ ਲੱਗਿਆ ਤਾਂ ਉਹਨਾਂ ਨੇ ਆ ਕੇ ਦਰਸ਼ਨ ਦਿੱਤੇ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਡੇ ਵੀਰ ਹਰਵਿੰਦਰ ਵਿੱਕੀ ਜੀ, ਉਹ ਵੀ ਅੱਜ ਇਸ ਮੌਕੇ ਤੇ ਪਹੁੰਚੇ ਅਤੇ ਸੋਨੀ ਵੀਰ ਜੀ ਦੇ ਨਾਲ ਪਹੁੰਚੇ ਉਹਨਾਂ ਦੇ ਸਾਥੀ, ਉਹ ਵੀ ਇੱਥੇ ਅੱਜ ਪਹੁੰਚੇ ਨੇ। ਅਸੀਂ ਉਹਨਾਂ ਦਾ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਹੋਰ ਵੀ ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਆਪਣੀ ਜੀ ਛੋਟੀ ਭੈਣ ਸਰੋਜ ਰਾਣੀ ਦਾ, ਜਿਨ੍ਹਾਂ ਨੇ ਇਹ ਕੁੜੀਆਂ ਨੂੰ ਸਿਖਾਉਣ ਦਾ ਕਦਮ ਸਾਡੇ ਨਾਲ ਮਿਲ ਕੇ ਉਠਾਇਆ। ਉਹਨਾਂ ਨੇ ਕਿਹਾ ਕਿ ਦੋ ਸਾਲ ਦੋ ਮਹੀਨੇ ਦੇ ਵਿੱਚ ਅਸੀਂ ਉਹ ਕੋਰਸ ਕਰਵਾ ਦੇਵਾਂਗੇ ਜੋ ਕੁੜੀਆਂ ਤਿੰਨ ਤਿੰਨ ਚਾਰ ਚਾਰ ਮਹੀਨੇ ਚ ਸਿਲਾਈ ਸੈਂਟਰਾਂ 'ਚ ਨਹੀਂ ਸਿੱਖ ਸਕਦੀਆਂ। ਸੋ ਅਸੀਂ ਸਰੋਜ ਭੈਣ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਡੀ ਇਸ ਪ੍ਰੋਜੈਕਟ ਦੀ ਇੰਚਾਰਜ ਪੂਨਮ ਨਾਗਪਾਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇਸ ਅੱਜ ਦੇ ਇਸ ਫੰਕਸ਼ਨ ਨੂੰ ਬੜੇ ਇਸ ਉਦਘਾਟਨ ਦੇ ਮੌਕੇ ਸਾਡੇ ਵਿਚਕਾਰ ਪਹੁੰਚੇ ਸਰਦਾਰ ਬਲਵੀਰ ਸਿੰਘ ਸੋਢੀ ਜੀ, ਜਿਨ੍ਹਾਂ ਦੇ ਵਾਈਫ ਮਿਸਿਸ ਹਰਵਿੰਦਰ ਕੌਰ ਸੋਢੀ ਜੀ ਵਾਰਡ ਨੰਬਰ ਨੌਂ Sirhind ਦੇ ਐਮਸੀ ਵੀ ਨੇ ਮੌਕੇ ਤੇ। ਸੋ ਉਹਨਾਂ ਨੇ ਵੀ ਪਹੁੰਚੇ, ਉਹਨਾਂ ਦੇ ਨਾਲ ਉਹਨਾਂ ਦੇ ਮਿੱਤਰ ਗੁਰਮੀਤ ਸਿੰਘ ਰੁੜਕੀ ਵਾਲੇ ਵੀ ਆਏ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਸਾਰਿਆਂ ਦਾ ਇੱਥੇ ਆਇਆ ਤੇ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ। ਧੰਨਵਾਦ।